ਹਾਂਜੀ ਵੀਰੇ, ਕੀ ਹਾਲ ਨੇ? ਹੋਰ ਠੀਕ ਠਾਕ ਸਾਰੇ ਭਰਾ? ਤੇ ਬਈ ਆਪਾਂ ਆਹ ਦੋ ਮਾਦੀਆਂ ਸੇਲ ਕਰਨੀਆਂ ਨੇ, ਜਿਹੜੇ ਵੀ ਭਰਾ ਨੂੰ ਚਾਹੀਦੀਆਂ ਉਹਨੂੰ ਲੈ ਸਕਦਾ ਵਾ। ਇੱਕ ਵੀ ਮਿਲ ਜੂਗੀ ਬਾਈ ਇਹਦੇ ਚੋਂ, ਦੋਨੇ ਵੀ ਮਿਲ ਜਾਣਗੀਆਂ, ਠੀਕ ਹੈ। ਤੇ ਆਪਣੇ ਬਈ ਕਬੂਤਰ ਰੇਟ ਹਾਈ ਰਹਿੰਦਾ ਵਾ। ਕਈ ਭਰਾ ਕਹਿੰਦੇ ਆ ਬਾਈ ਕਬੂਤਰ ਜ਼ਿਆਦਾ ਮਹਿੰਗੇ ਵੇਚਦਾ ਵਾ ਉੱਦਾਂ। ਬਾਈ ਜਿੱਦਾਂ ਦੀ ਚੀਜ਼ ਆ ਉੱਦਾਂ ਦਾ ਰੇਟ ਆ। ਕੋਈ ਵੀ ਭਰਾ ਗੁੱਸਾ ਗਿਲਾ ਮਾਫ ਕਰਿਓ। ਤੇ ਬਾਕੀ ਆਪਣੇ YouTube channel ਨੂੰ ਬਾਈ ਲਾਈਕ ਸਬਸਕ੍ਰਾਈਬ ਕਰ ਦਿਓ, ਭਰਾਵਾਂ ਤੱਕ ਸ਼ੇਅਰ ਕਰਿਓ। ਕਬੂਤਰ ਬਾਈ ਇੱਕ ਤੋਂ ਇੱਕ ਬੈਠਾ ਆਪਣੇ ਕੋਲੇ, ਤੇ ਜਿਹੜੇ ਵੀ ਵੀਰ ਨੇ ਲੈਣੇ ਹੋਣ ਆਪਣੇ ਨਾਲ ਜੁੜ ਸਕਦਾ ਵਾ ਬਾਈ। ਡਿਲੀਵਰੀ ਆਪਣੀ ਆਲ ਇੰਡੀਆ ਹੀ ਆ। ਤੇ ਬਾਕੀ ਤੁਸੀਂ ਚੀਜ਼ ਚੈੱਕ ਕਰ ਲਓ। ਤੇ ਕੋਈ ਵੀ ਵੀਰ ਆਪਾਂ ਨੂੰ ਟਾਈਮ ਪਾਸ ਹੋ ਲਈ ਹੈ ਨਾ, ਫੋਨ ਮੈਸੇਜ ਨਾ ਕਰਿਓ ਬਈ, ਉਹੀ ਕਰਿਓ ਜਿਹਦੀ ਸਮਝ ਦੇ ਵਿੱਚ ਆਉਂਦੀ ਆ ਹੁਣ।